ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਮਰੀਜ਼ਾਂ ਦੇ ਲਈ ਕੀਤਾ ਜਾ ਰਿਹਾ ਹੈਲਪ ਡੈਸਕ ਸ਼ੁਰੂ, ਪਰਚੀ ਸਿਸਟਮ ਕੀਤਾ ਜਾਵੇਗਾ ਇਸ ਦੇ ਨਾਲ ਸ਼ੁਰੂ, ਐਸਐਮਓ ਡਾਕਟਰ ਗੁਰਮੇਲ ਨੇ ਦਿੱਤੀ ਜਾਣਕਾਰੀ। ਵੀਰਵਾਰ ਨੂੰ 1 ਵਜੇ ਦੇ ਲਗਭਗ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਨਵੀਂ ਜੁਆਇਨਿੰਗ ਸਮੇਂ ਐਸਐਮਓ ਡਾਕਟਰ ਗੁਰਮੇਲ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਵੱਲੋਂ ਬਠਿੰਡਾ ਦੇ ਸਿਵਲ ਹਸਪਤਾਲ ਦੇ ਅੰਦਰ ਮਰੀਜ਼ਾਂ ਦੇ ਲਈ ਹੈਲਪ ਡੈਸਕ ਸ਼ੁਰੂ ਕੀਤਾ ਜਾ ਰਿਹਾ, ਜਿਸ ਦੇ ਨਾਲ ਪਰਚੀ ਸਿਸਟਮ ਸ਼ੁਰੂ ਕੀਤਾ ਜਾਵੇਗਾ ਅਤੇ ਉਹਨਾਂ ਕਿਹਾ ਕਿ ਹੋਰ ਵੀ ਜਿਹੜੀਆਂ ਸਮੱਸਿਆਵਾਂ ਹਨ, ਉਸ ਦੇ ਲਈ ਉਹਨਾਂ ਵੱਲੋਂ ਅੱਜ ਸਾਰੇ ਹੀ ਸਟਾਫ ਦੇ ਨਾਲ ਮੀਟਿੰਗ ਕੀਤੀ ਗਈ ਹੈ ਤੇ ਇਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਾਰੀਆਂ ਸਮੱਸਿਆਵਾਂ ਜਿਹੜੀਆਂ ਉਹਨਾਂ ਵੱਲੋਂ ਹੱਲ ਕੀਤੀਆਂ ਜਾਣੀਆਂ। ਦੱਸ ਦਈਏ ਕਿ ਬਠਿੰਡਾ ਸਿਵਲ ਹਸਪਤਾਲ ਦੇ ਐਸਐਮਓ ਡਾਕਟਰ ਸਤੀਸ਼ ਵੱਲੋਂ ਰਿਜ਼ਾਈਨ ਦੇਣ ਤੋਂ ਬਾਅਦ ਬੀਤੀ ਕੱਲ੍ਹ ਐਸਐਮਓ ਡਾਕਟਰ ਗੁਰਮੇਲ ਨੇ ਇੱਥੇ ਆਪਣਾ ਇਹਨਾਂ ਵੱਲੋਂ ਇੱਥੇ ਜੁਆਇਨਿੰਗ ਕੀਤੀ ਗਈ ਹੈ ਤੇ ਅੱਜ ਜਿੱਥੇ ਉਹਨਾਂ ਨੂੰ ਸਟਾਫ ਵੱਲੋਂ ਬੁੱਕੇ ਦੇ ਕੇ ਉਹਨਾਂ ਦਾ welcome ਕੀਤਾ ਗਿਆ, ਉਹਨਾਂ ਨੂੰ ਆਪਣਾ ਵਧਾਈ ਦਿੱਤੀ ਗਈ, ਉੱਥੇ ਉਹਨਾਂ ਨੇ ਬੋਲਦਿਆਂ ਕਿਹਾ ਕਿ ਬਠਿੰਡਾ ਸਿਵਲ ਹਸਪਤਾਲ ਦੇ ਅੰਦਰ ਉਹਨਾਂ ਵੱਲੋਂ ਇੱਕ ਨਵਾਂ ਸਿਸਟਮ ਸ਼ੁਰੂ ਕੀਤਾ ਜਾ ਰਿਹਾ ਹੈ, ਜੋ ਇੱਕ ਮਰੀਜ਼ਾਂ ਦੇ ਲਈ ਡੈਸਕ ਸ਼ੁਰੂ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਇੱਕ ਪਰਚੀ ਸਿਸਟਮ ਉਹਨਾਂ ਵੱਲੋਂ ਕੀਤਾ ਜਾਵੇਗਾ ਤੇ ਮਰੀਜ਼ਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆਵਾਂ ਆਉਣ ਵਾਲੇ ਦਿਨਾਂ ਦੇ ਵਿੱਚ ਨਹੀਂ ਆਉਣ ਦਿੱਤੀਆਂ ਜਾਣਗੀਆਂ।
ਮੈਂ ਕੱਲ੍ਹ ਹੀ ਜਿਹੜਾ ਹੈਗਾ ਇੱਥੇ ਬਤੌਰ ਐਸਐਮਓ ਡਿਸਟ੍ਰਿਕਟ ਹਸਪੀਟਲ ਬਠਿੰਡਾ ਜੁਆਇਨ ਕੀਤਾ ਹੈ। ਮੈਂ ਪਹਿਲਾਂ ਵੀ ਇੱਥੇ ਕਾਫੀ ਲੰਬਾ ਸਮਾਂ ਰਿਹਾ ਹੈ। 15 ਸਾਲ ਤੋਂ ਵੀ ਜ਼ਿਆਦਾ ਸਮਾਂ ਮੈਂ ਇੱਥੇ ਇਸ ਹਸਪੀਟਲ 'ਚ ਗੁਜ਼ਾਰਿਆ ਹੈ। ਇਸ ਹਸਪੀਟਲ ਦੇ ਨਾਲ ਮੈਂ ਜਜ਼ਬਾਤੀ ਤੌਰ ਤੇ ਵੀ ਜੁੜਿਆ ਹੋਇਆ ਹੈਗਾ। ਸਮੱਸਿਆਵਾਂ ਕਾਫੀ ਜ਼ਿਆਦਾ ਹੈਗੀਆਂ ਹੈਗੀਆਂ, ਪਰ ਮੈਨੂੰ ਆਪਣੇ ਆਪ ਤੇ ਤੇ ਇੱਥੋਂ ਦੇ ਸਟਾਫ ਤੇ ਪੂਰਾ ਭਰੋਸਾ ਹੈ ਕਿ ਅਸੀਂ ਇੱਕ ਇੱਕ ਕਰਕੇ ਉਹ ਸਾਰੀਆਂ ਸਮੱਸਿਆਵਾਂ ਹੱਲ ਕਰ ਲਾਂਗੇ। ਬਹੁਤ ਸਾਰੀਆਂ ਨਵੇਂ ਪ੍ਰੋਜੈਕਟ ਚੱਲ ਰਹੇ ਨੇ, ਨਵੀਆਂ ਤਰੱਕੀਆਂ ਵੀ ਹੋਈਆਂ ਨੇ। ਫਿਜ਼ੀਓਥੈਰੇਪੀ ਦਾ ਇੰਨਾ ਵਧੀਆ ਯੂਨਿਟ ਬਣ ਚੁੱਕਿਆ ਹੈ ਕਿ ਉਹਨੂੰ ਦੇਖ ਕੇ ਇੰਜ ਲੱਗਦਾ ਹੈ ਜਿਵੇਂ ਤੁਸੀਂ ਕਿਸੇ ਬਹੁਤ ਵੱਡੇ ਕਾਰਪੋਰੇਟ ਹਸਪੀਟਲ 'ਚ ਆ ਗਏ ਹੋ। ਸਾਡਾ ਡਾਇਲਸਿਸ ਯੂਨਿਟ ਹੈਗਾ, ਉਹ ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ ਹੈਗਾ। ਹੋਰ ਸੇਵਾਵਾਂ ਵੀ ਕਾਫੀ ਬਿਹਤਰ ਤਰੀਕੇ ਨਾਲ ਦਿੱਤੀਆਂ ਜਾ ਰਹੀਆਂ ਨੇ। ਅੱਜ ਹੀ ਮੇਰੀ ਗੱਲ ਹੋ ਰਹੀ ਸੀ ਕਿ ਅਸੀਂ ਇੱਥੇ ਮਰੀਜ਼ਾਂ ਵਾਸਤੇ ਹੈਲਪ ਡੈਸਕ ਹੈ ਜਿਹੜੇ ਉਹ ਸਥਾਪਿਤ ਕਰਨ ਜਾ ਰਹੇ ਹੈਗੇ, ਟੋਕਨ ਸਿਸਟਮ ਚਾਲੂ ਕਰਨ ਜਾ ਰਹੇ ਹੈਗੇ। ਮੈਨੂੰ ਉਮੀਦ ਹੈ ਕਿ ਅਸੀਂ ਲੋਕਾਂ ਦੇ ਸਹਿਯੋਗ ਨਾਲ ਸਾਰੇ ਇੱਥੋਂ ਦੇ EMPLOYEE ਮਿਲ ਕੇ ਜਿਹੜਾ ਹੈਗਾ ਇਸ ਹਸਪੀਟਲ ਨੂੰ ਹੋਰ ਉੱਚੀਆਂ ਪੁਲਾਂਘਾਂ ਤੇ ਲੈ ਕੇ ਜਾਵਾਂਗੇ।
ਮੁਲਾਜ਼ਮਾਂ ਦੀ ਬਹੁਤ ਜ਼ਿਆਦਾ ਹੈ ਵੀ ਇੱਥੇ ਹੈ ਨਹੀਂ, ਕਮੀ ਹੈਗੀ ਹੈ।
ਸਾਡੇ ਕੋਲੇ ਮੁਲਾਜ਼ਮਾਂ ਦੀ ਘਾਟ ਹੈ। ਸਾਡੇ ਕੋਲੇ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਮੁਲਾਜ਼ਮ ਨੇ ਆਊਟਸੋਰਸ ਕੀਤੇ ਹੋਏ ਨੇਗੇ ਤੇ ਉਹ 'ਚ ਸਰਕਾਰ ਹੌਲੀ ਹੌਲੀ ਪੋਸਟਾਂ ਕੱਢ ਰਹੀ ਹੈ ਕਿ ਭਵਿੱਖ 'ਚ ਪੰਜਾਬ ਸਰਕਾਰ ਤੋਂ ਸਾਨੂੰ ਆਸ ਹੈ ਕਿ ਮਾਨ ਸਾਹਿਬ ਲੈ ਕੇ ਗਏ ਪੰਜਾਬ ਨੂੰ ਰੰਗਲਾ ਬਣਾਉਣ ਦੀ ਖਾਤਰ ਇਹ ਸਾਰੀਆਂ ਪੋਸਟਾਂ ਭਰਨਗੇ ਤੇ ਇਕੱਲਾ ਬਠਿੰਡਾ ਨਹੀਂ, ਪੰਜਾਬ ਦੇ ਸਾਰੇ ਹਸਪਤਾਲ ਜਿਹੜੇ ਹੈਗੇ ਹੌਲੀ ਹੌਲੀ ਇਹ ਜਿਹੜੀ ਸਮੱਸਿਆ ਜਿਹੜੀ ਮੁਲਾਜ਼ਮਾਂ ਦੀ ਸ਼ਾਰਟੇਜ ਹੈ, ਇਹ ਤੋਂ ਫ੍ਰੀ ਹੋ ਜਾਣਗੇ।
ਸਫਾਈ ਨੂੰ ਲੈ ਕੇ ਬਹੁਤ ਬੁਰਾ ਹਾਲ ਹੈ ਜੀ, ਜੇ ਆਪਾਂ ਦੇਖੀਏ ਬਾਥਰੂਮ ਦਾ ਬਹੁਤ ਬੁਰਾ ਹਾਲ ਹੈ।
ਮੈਂ ਅੱਜ ਕਾਫੀ ਕੁਝ ਇੱਥੇ ਚੈੱਕ ਕੀਤਾ, ਪਾਣੀ ਦੀ ਕਾਫੀ ਘਾਟ ਹੈ, ਪਾਣੀ ਦੀ ਸ਼ਾਰਟੇਜ ਕਰਕੇ ਵਾਸ਼ਰੂਮ ਗੰਦੇ ਨੇਗੇ।
ਉਹ 'ਚ ਅੱਜ ਮੈਂ ਸਾਰੇ ਜਿੰਨੇ ਵੀ ਸਾਡੇ ਨਰਸਿੰਗ ਸਿਸਟਰਸ ਨੇ, ਮੇਟਰਨ ਨੇ ਜਾਂ ਹੋਰ ਸੰਬੰਧਿਤ ਸਟਾਫ ਹੈ, ਉਹਨੂੰ ਬੁਲਾ ਕੇ ਹਦਾਇਤ ਕੀਤੀ ਹੈ ਕਿ ਇੱਥੋਂ ਦੀ ਜਿਹੜੀ ਸਾਫ਼ ਸਫਾਈ ਹੈਗੀ, ਉਹਦੇ ਵੱਲ ਪੂਰਾ ਧਿਆਨ ਦਿੱਤਾ ਜਾਊਗਾ ਤੇ ਤੁਸੀਂ ਕੁਝ ਕੁ ਦਿਨਾਂ ਦੇ ਵਿੱਚ ਹੀ ਇਸ ਹਸਪੀਟਲ ਨੂੰ ਪੂਰਾ ਚਮਕਦਾ ਦੇਖੋਗੇ।